ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Welcome YouTube channel Libas by Rana ਤੇ ਜੀ। ਅੱਜ ਵੀ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਸੋਹਣੇ ਸੋਹਣੇ ਸੂਟਾਂ ਦੇ ਡਿਜ਼ਾਈਨਿੰਗ, ਸਟਿਚਿੰਗ ਡਿਜ਼ਾਈਨ ਵੀ ਹੈ, ਵਰਕ ਦੇ ਵੀ ਹੈ। ਬਹੁਤ ਸੋਹਣੇ ਸੋਹਣੇ ਸਾਰੇ ਗਰਮੀਆਂ ਦੇ ਸੂਟਾਂ ਦੇ ਡਿਜ਼ਾਈਨ ਨੇ ਜੀ। ਦਿਖਾਉਣੇ ਤੁਹਾਨੂੰ ਇੱਕ ਇੱਕ ਕਰਕੇ। ਲਓ ਸੰਗੀਤਾ, ਜਿੱਥੋਂ ਮਰਜ਼ੀ ਸਟਾਰਟ ਕਰ ਦਿਓ। ਅੱਜ ਸੰਗੀਤਾ ਦੀ ਚੋਇਸ ਤੇ ਦਿਖਾਵਾਂਗੇ, ਜਿਹੜਾ ਦਿਲ ਕਰਦਾ ਸੰਗੀਤਾ ਪਹਿਲਾਂ ਦਿਖਾਊਗੀ। ਬਹੁਤ ਸੋਹਣੇ ਸੋਹਣੇ ਸੂਟ ਨੇ ਜੀ। ਵੀਡੀਓ ਪੂਰੀ ਦੇਖ ਲਿਆ ਕਰੋ, ਜੇ ਸੋਹਣੀ ਲੱਗੇ ਤਾਂ ਲਾਈਕ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ। ਸੰਗੀਤਾ ਨੇ ਸਭ ਤੋਂ ਪਹਿਲਾਂ ਅੱਜ ਬਹੁਤ ਸੋਹਣਾ ਸੂਟ ਚੱਕਿਆ ਜੀ। ਮੈਂਗੋ ਸ਼ੇਡ ਲੇਲਨ ਦਾ ਸੂਟ ਹੈ ਜੀ, ਕਾਟਨ ਦਾ। ਬਹੁਤ ਸੋਹਣਾ। ਤੁਹਾਨੂੰ ਇਹਦਾ ਵਰਕ ਦੀ ਡਿਟੇਲ ਦਿਖਾਉਣੀ ਆਪਾਂ। ਇਹਦੇ ਫਰੰਟ ਤੇ ਦੇਖੋ, ਦੋ ਕਲੀਆਂ ਪਾਈਆਂ ਹੋਈਆਂ ਨੇ, ਸਿੰਗਲ ਟਾਂਕੇ ਦਾ ਵਰਕ ਹੈ। ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਬਣਿਆ ਹੋਇਆ ਜੀ। ਕਾਫੀ ਹੈਵੀ ਸੂਟ ਹੈ। ਇਹਨੂੰ ਤੁਹਾਨੂੰ ਪੂਰੀ ਵੀਡੀਓ ਦਿਖਾਉਣੀ ਆਰਾਮ ਨਾਲ। ਆ ਦੇਖੋ ਜੀ, ਸਲੀਵਸ ਤੇ ਹੈਵੀ ਵਰਕ ਹੋਇਆ ਹੋਇਆ, ਕਾਫੀ ਹੈਵੀ ਵਰਕ ਆ, ਫਿਨਿਸ਼ਿੰਗ ਵਾਲਾ ਵਰਕ ਹੈ ਕਾਫੀ ਸਿੰਗਲ ਟਾਂਕੇ ਦਾ। ਨੈਕ ਆਪਾਂ ਕੁੜਤਾ ਪੱਟੀ ਦਿੱਤੀ ਹੋਈ ਹੈ ਜੀ ਨਾਲ। ਇਹਦੀ ਬੈਕ ਤੇ ਵੀ ਬੂਟੀ ਦਿੱਤੀ ਹੋਈ ਹੈ ਸ਼ਰਟ ਦੇ। ਦੇਖੋ ਬੈਕ ਦੀ ਡਿਜ਼ਾਈਨਿੰਗ ਦੇਖੋ, ਬੈਕ ਤੇ ਵੀ ਬੂਟੀ ਹੈ। ਇਹਦੀ ਸਲਵਾਰ ਤੇ ਵੀ ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਹੋਇਆ। ਥੋੜਾ ਡਿਫਰੈਂਟ ਹੈ ਜੀ, ਮੂਹਰੀਆਂ ਤਾਂ ਆਪਾਂ ਨਾਰਮਲ ਕਾਮਨ ਕਰਦੇ ਰਹਿੰਦੇ ਵਰਕ। ਇਹ ਸੰਗੀਤਾ ਨੂੰ ਜ਼ਿਆਦਾ ਪਸੰਦ ਹੈ ਸੂਟ, ਤਾਂ ਇਹ ਸੰਗੀਤਾ ਨੇ ਸਭ ਤੋਂ ਪਹਿਲਾਂ ਹੀ ਦਿਖਾਇਆ। ਦੇਖੋ, ਬਹੁਤ ਸੋਹਣਾ ਵਰਕ ਹੋਇਆ ਹੋਇਆ ਸੂਟ ਬਾਟਮ ਤੇ। ਸਾਰੇ ਡਿਫਰੈਂਟ ਸਟਿਚਿਸ ਨਾਲ ਲਾਈਨਸ ਦਿੱਤੀਆਂ ਹੋਈਆਂ ਨੇ। ਕਲਰ ਵੀ ਬਹੁਤ ਸੋਹਣਾ ਮੈਂਗੋ ਸ਼ੇਡ ਹੈ। ਇਹਦਾ ਦੁਪੱਟਾ ਆਪਾਂ ਰੈਡੀ ਕੀਤਾ ਜੀ ਪਿਓਰ ਕੋਟਾ। ਬਹੁਤ ਜ਼ਿਆਦਾ ਸੋਹਣਾ ਦੁਪੱਟਾ ਰੈਡੀ ਹੋਇਆ। ਹਜੇ ਲੇਸਿੰਗ ਪੈਂਡਿੰਗ ਹੈ ਜੀ, ਸਾਡੇ ਕੋਲੇ ਵੀਡੀਓ ਬਣਾਉਣ ਦਾ ਟਾਈਮ ਨਹੀਂ ਲੱਗਣਾ, ਤਾਂ ਤੁਹਾਨੂੰ ਪਹਿਲਾਂ ਹੀ ਦਿਖਾ ਦਿੰਦੇ ਹਾਂ ਲੇਸਿੰਗ ਤੋਂ ਦੁਪੱਟਾ। ਦੇਖੋ ਜੀ, ਬਹੁਤ ਸੋਹਣਾ ਸੂਟ ਰੈਡੀ ਹੋਇਆ ਹੋਇਆ ਸਮਰ ਦਾ। ਤੁਸੀਂ ਵੀ ਆਰਡਰ ਕਰ ਸਕਦੇ ਹੋ। ਅਰਾਊਂਡ ਤੁਹਾਨੂੰ ਮੈਂ ਐਸਟੀਮੇਟ ਇਹਦਾ ਦੇ ਦਿੰਦੀ ਹਾਂ ਜੀ, ਵਿਦ ਦੁਪੱਟਾ ਪਿਓਰ ਦਾ ਡਾਈ ਹੋਇਆ। ਕਾਫੀ ਭੈਣਾਂ ਨੇ ਕਮੈਂਟ ਕੀਤੇ ਸੀ ਜੀ, ਤੁਸੀਂ ਰੇਟ ਦੱਸਿਆ ਕਰੋ ਨਾਲ। With work around 48,000 without stitching ਹੈ ਜੀ ਸੂਟ। ਉਹ ਸੌਰੀ, 4800, ਸੌਰੀ, ਮੈਂ 48,000 ਬੋਲਤਾ, ਸੌਰੀ, 4800 ਦੇ ਅਰਾਊਂਡ ਹੈ ਜੀ। ਸੈਕਿੰਡ ਸੂਟ ਹੈ ਜੀ ਜੈਪੁਰੀ, ਜਿਹੜੇ ਕਾਮਨ ਜਿਹੇ ਸੂਟ ਆਉਂਦੇ ਨੇ ਮਾਰਕੀਟ 'ਚ, ਉਹਨਾਂ ਦੀ ਸਟਿਚਿੰਗ ਦਾ ਡਿਜ਼ਾਈਨ ਹੈ ਜੀ, ਬਹੁਤ ਸੋਹਣਾ। ਇਹਦਾ ਸਭ ਤੋਂ ਫਸਟ ਘੇਰਾ ਦਿਖਾਉਂਦੇ ਆ ਤੁਹਾਨੂੰ। ਰਾਊਂਡ ਘੇਰਾ ਦਿੱਤਾ ਹੋਇਆ ਜੀ। ਨੈਕ ਦੀ ਡਿਜ਼ਾਈਨਿੰਗ ਬੜੀ ਸੋਹਣੀ ਕੀਤੀ ਹੋਈ ਆ। ਦੇਖੋ, ਇਹਦੀ ਬਾਟਮ ਦਾ ਫੈਬਰਿਕ ਯੂਜ਼ ਕਰਕੇ ਲੇਸ ਲਾਈ ਹੋਈ ਆ। ਇਹ ਪੀਸਿਸ ਕੱਟ ਕੱਟ ਕੇ ਇਨਸਰਟ ਕੀਤੇ ਹੋਏ ਨੇ ਲੇਸ ਦੇ। ਸਲੀਵਸ ਤੇ ਵੀ ਡਬਲ ਬਾਰਡਰ ਕੀਤਾ ਹੋਇਆ। ਇਹਦੀ ਬਾਟਮ ਤੇ ਵੀ ਬਾਰਡਰ ਦੀ ਡਿਜ਼ਾਈਨਿੰਗ ਹੈ। ਥੋੜਾ ਆਈਡੀਆ ਹੋ ਜਾਂਦਾ ਭੈਣਾਂ ਨੂੰ ਕਈ ਵਾਰ ਡਿਜ਼ਾਈਨਿੰਗ ਦਾ, ਸਟਿਚਿੰਗ ਦਾ। ਸੋਹਣਾ ਲੱਗ ਰਿਹਾ ਸੂਟ, ਸਟਿਚਿੰਗ ਬਾਅਦ ਬਹੁਤ ਸੋਹਣਾ ਲੱਗ ਰਿਹਾ। ਦੇਖੋ, ਅੱਛਾ ਲੱਗ ਰਿਹਾ ਸੂਟ। ਚਲੋ ਜੀ, ਇੱਕ ਇਸ ਤੋਂ ਬਾਅਦ ਵਾਲਾ ਵੀ ਲਾਈਨਸ ਵਾਲਾ ਲੇਲਨ ਦਾ ਹੀ ਸੂਟ ਹੈ।
ਇਹਦੀ ਡਿਜ਼ਾਈਨਿੰਗ ਵੀ ਥੋੜੀ ਡਿਫਰੈਂਟ ਹੈ, ਵਰਕ 'ਚ ਵੀ ਡਿਜ਼ਾਈਨਿੰਗ ਹੈ, ਸਟਿਚਿੰਗ 'ਚ ਵੀ ਹੈ। ਇਹ ਸ਼ਾਰਟ ਸ਼ਰਟ ਏ ਲਾਈਨ ਦਿੱਤਾ ਹੋਇਆ ਆਪਾਂ। ਲੇਸਿਸ ਜ਼ਿਆਦਾ ਹੋਣ ਕਰਕੇ ਕਸਟਮਰ ਨੇ ਸਲਿਟਸ ਪਲੇਨ ਰਖਵਾਏ ਨੇ। ਘੇਰਾ ਦੇਖੋ ਜੀ, ਘੇਰੇ ਦੀ ਬੜੀ ਸੋਹਣੀ ਕੱਟ ਕੇ ਲੇਸ ਇਨਸਰਟ ਕੀਤੀ ਹੋਈ ਹੈ। ਟੂ ਕਾਰਨਰਸ ਤੇ ਫਲਾਵਰਸ ਦਿੱਤੇ ਹੋਏ ਨੇ ਜੀ। ਫਲਾਵਰਸ ਵੀ ਬਿਲਕੁਲ ਸਿੰਗਲ ਟਾਂਕੇ ਦਾ ਵਰਕ ਹੋਇਆ ਹੋਇਆ ਦੇਖੋ। ਇਸ ਤੋਂ ਬਾਅਦ ਦੇਖੋ, ਨੈਕ ਡਿਜ਼ਾਈਨਿੰਗ ਹੈ, ਸਲੀਵ ਡਿਜ਼ਾਈਨਿੰਗ ਹੈ ਜੀ, ਵੇਸਟ ਕੋਲੇ ਵੀ ਡਿਜ਼ਾਈਨਿੰਗ ਦਿੱਤੀ ਹੋਈ ਹੈ। ਇਹ ਵੀ ਲੇਸ ਕੱਟ ਕੇ ਇਨਸਰਟ ਕੀਤੀ ਹੋਈ ਹੈ। ਹਾਂਜੀ, ਦੇਖੋ ਸੂਟ ਹੁਣ ਪ੍ਰੋਪਰ ਤੁਹਾਨੂੰ ਫੁੱਲ ਸੂਟ ਦਿਖਾਉਣੇ ਆ। ਦੇਖੋ ਸੂਟ ਅੱਛੀ ਗ੍ਰੇਸ ਕਰ ਰਿਹਾ, ਬਹੁਤ ਸੋਹਣਾ ਸੂਟ ਹੈ। ਲਓ ਜੀ, ਇਸ ਤੋਂ ਬਾਅਦ ਨੈਕਸਟ ਸੂਟ ਫਿਰ ਬਹੁਤ ਸੋਹਣਾ ਸਮਰ ਦਾ ਸੂਟ। ਆਪਣੇ ਕੋਲੇ ਸੂਟ ਆਏ ਸੀ 500 ਦੀ ਰੇਂਜ ਵਾਲੇ, ਕਾਟਨ ਦੇ ਸੂਟ ਸੀ ਜੀ ਇਹ 5 550 ਵਾਲੇ। ਸਭ ਥੋੜਾ ਡਿਫਰੈਂਟ ਸੀ, ਕੋਈ 5 ਦਾ ਸੀ, 550 ਦਾ ਸੀ। ਇਹਦੀ ਦੇਖੋ ਜੀ, ਆਪਾਂ ਚੌਕਾਂ ਤੇ ਪਾਈਪਿੰਗ ਦਿੱਤੀ ਹੋਈ ਹੈ ਸਲਵਾਰ ਨਾਲ ਦੀ ਸਿੰਪਲ ਸਟਿਚਿੰਗ 'ਚ। ਇਹ ਵੀ ਪਰਸਨ ਉਹ ਆ ਜੀ, ਥੋੜਾ ਲੇਸਿੰਗ ਤੋਂ ਹਟ ਕੇ ਸੀ, ਪਰ ਯੋਕ ਬਣਾਉਣ ਲਈ ਫਿਰ ਆਪਾਂ ਨੂੰ ਲੇਸ ਐਡ ਕਰਨੀ ਪਈ। ਨਾਲ ਪੋਟਲੀ ਦਿੱਤੇ ਹੋਏ ਨੇ ਜੀ। ਦੇਖੋ, ਵਾਈਟ ਕਲਰ ਦੀ ਲੇਸ ਦਿੱਤੀ ਸਾਈਡ ਤੇ, ਪਿੰਟੈਕਸ ਪਾ ਕੇ ਨੈਕ 'ਚ ਪੋਟਲੀ ਬਟਨਸ ਦੇਤੇ, ਸਲੀਵਸ ਤੇ ਪਿੰਟੈਕਸ ਪਾ ਕੇ ਪੱਟੀ ਨਾਲ ਦੋਨੋਂ ਸਾਈਡਸ ਤੇ ਲੇਸ ਦੀ ਫਿਨਿਸ਼ਿੰਗ ਦੇਤੀ। ਸੂਟ ਦੀ ਗ੍ਰੇਸ ਦੇਖੋ ਕਾਫੀ ਅੱਛੀ ਹੋ ਜਾਂਦੀ ਹੈ, ਕਾਫੀ ਅੱਛੀ ਗ੍ਰੇਸ ਹੈ ਸੂਟ ਦੀ। ਦੇਖੋ ਸਟਿਚਿੰਗ ਬੜਾ ਸੋਹਣਾ ਹੋਇਆ ਹੋਇਆ, ਇਹਦੀ ਬਾਟਮ ਤੇ ਵੀ ਵਰਕ ਹੋਇਆ ਹੋਇਆ। ਬਾਟਮ ਤੇ ਵੀ ਇਹਦੇ 'ਚ ਦੇਖੋ ਹਲਕਾ ਜਿਹਾ ਬਲੂ ਸ਼ੇਡ ਸੀ ਸੂਟ 'ਚ, ਉਹਦੇ ਨਾਲ ਆਪਾਂ ਮੈਚਿੰਗ ਬਾਟਮ ਦਾ ਹਲਕਾ ਜਿਹਾ ਵਰਕ ਕੀਤਾ ਹੋਇਆ। ਲਓ ਜੀ, ਤੁਸੀਂ ਰੇਟ ਕਨਫਰਮ ਕਰਨਾ ਹੁੰਦਾ, ਹਰ ਇੱਕ ਸੂਟ ਦਾ ਅਲੱਗ-ਅਲੱਗ ਹੁੰਦਾ, WhatsApp message ਕਰ ਸਕਦੇ ਹੋ, ਨੰਬਰ ਮੈਂਸ਼ਨ ਕੀਤਾ ਹੁੰਦਾ ਜੀ। ਇਸ ਤੋਂ ਬਾਅਦ ਫਿਰ ਇੱਕ ਸਮਰ ਦਾ ਸੂਟ ਹੈ ਬਹੁਤ ਸੋਹਣਾ, ਉਹਦੀ ਵੀ ਨੈਕ ਡਿਜ਼ਾਈਨਿੰਗ ਲੈ ਕੇ ਆਏ ਹਾਂ ਜੀ। ਇਹ ਸੂਟ ਹੈ ਪਲੇਨ ਬਾਟਮ ਹੈ, ਪਿੰਕ 1000 ਫੈਬਰਿਕ ਦਾ ਰੇਂਜ ਹੈ ਜੀ। ਦੇ ਉੱਪਰ ਲੇਸ ਥੋੜੀ ਡਿਫਰੈਂਟ ਲਾਈ ਹੈ ਕੱਟ ਕੁੱਟ ਕੇ ਲਾਉਣ ਨਾਲੋਂ। ਬੈਕ ਫਰੰਟ ਦੋਨੇ ਬੋਥ ਘੇਰਿਆਂ ਤੇ ਹੈ ਜੀ। ਨਹੀਂ ਸੌਰੀ, ਇਹਦੇ ਨਹੀਂ, ਦੂਸਰੇ ਦੇ ਹੈ। ਇਹਦੇ ਘੇਰੇ ਤੇ ਲੇਸ ਹੈ ਜੀ। ਨੈਕ ਡਿਜ਼ਾਈਨਿੰਗ ਹੈ। ਕਾਫੀ ਜ਼ਿਆਦਾ ਸੂਟਾਂ 'ਚ ਭੁੱਲ ਜਾਂਦੇ ਆ ਨਾ ਵੀਡੀਓ ਬਣਾਉਂਦੇ ਬਣਾਉਂਦੇ ਵੀ ਕਿਹਦੇ ਫਰੰਟ ਬੈਕ ਹੈ। ਦੇਖੋ, ਇਹਦੀ ਸਲੀਵਸ ਤੇ ਬਾਟਮ ਨਾਲ ਦੀ ਪੱਟੀ ਦਿੱਤੀ ਹੋਈ ਹੈ। ਨੈਕ ਹੈ ਕਾਮਨ, ਬਟ ਦੇਖੋ ਸਟਿਚਿੰਗ 'ਚ ਹਰ ਇੱਕ 'ਚ ਡਿਫਰੈਂਟ ਲੁੱਕ ਦਿੰਦੇ ਨੇ ਸੂਟਸ। ਸੋਹਣਾ ਬਣਿਆ ਹੋਇਆ ਸੂਟ ਹੈ ਸਮਰ ਦਾ ਇਹ। ਇਸ ਤੋਂ ਨੈਕਸਟ ਫਿਰ ਲੇਸ ਸੇਮ ਹੈ ਜੀ, ਡਿਜ਼ਾਈਨਿੰਗ ਡਿਫਰੈਂਟ ਹੈ। ਬਲੂ ਬੜਾ ਸੋਹਣਾ ਲਿਲਨ ਦੀ ਪ੍ਰਿੰਟਡ ਸ਼ਰਟ ਹੈ।
ਇਹਦੇ ਬੋਥ ਘੇਰਿਆਂ ਤੇ ਲੇਸ ਲੱਗੀ ਹੋਈ ਹੈ ਜੀ, ਬੈਕ ਫਰੰਟ ਦੋਨਾਂ ਤੇ। ਸੰਗੀਤਾ ਦਿਖਾਓ। ਹਾਂਜੀ, ਆ ਦੇਖੋ, ਦੋਨੇ ਘੇਰੇ ਲੱਗੇ ਹੋਏ ਨੇ ਬੈਕ ਫਰੰਟ। ਸਲਿਟਸ ਇਹਦੇ ਖਾਲੀ ਰੱਖੇ ਹੋਏ ਨੇ, ਕੁਛ ਨਹੀਂ ਲਾਇਆ ਹੋਇਆ। ਨੈਕ ਦੇਖੋ, ਹਲਕੀ ਜਿਹੀ ਕੁੜਤਾ ਪੱਟੀ ਕਾਮਨ ਹੈ, ਬਟ ਸੋਹਣੀ ਲੱਗ ਰਹੀ ਹੈ। ਇਹਦੀ ਡਿਜ਼ਾਈਨਿੰਗ ਸਿਰਫ ਲੇਸਿੰਗ ਨਾਲ ਕੀਤੀ ਹੋਈ ਹੈ। ਇਸ ਤੋਂ ਨੈਕਸਟ ਇੱਕ ਹੋਰ ਸੂਟ ਆ, ਉਹ ਮਸ਼ੀਨ ਵਰਕ ਲਾਈਨਸ ਵਾਲਾ ਫੈਬਰਿਕ ਆਪਣਾ ਕਾਮਨ। ਇਹਦੇ ਸਲਿਟਸ ਤੇ ਲੇਸਿੰਗ ਦਿੱਤੀ ਹੋਈ ਹੈ ਜੀ। ਫਰੰਟ ਤੇ ਦੋ ਸੇਮ ਥ੍ਰੈਡ ਨਾਲ ਕਲੀਆਂ ਨੇ, ਨੈਕ ਡਿਜ਼ਾਈਨਿੰਗ ਹੈ। ਸਲੀਵਸ ਇਹਦੀਆਂ ਵੀ ਹੈਵੀ ਡਿਜ਼ਾਈਨ ਹੈ। ਇਹਦੀ ਬਾਟਮ ਵੀ ਦਿਖਾਉਣੇ ਆ ਤੁਹਾਨੂੰ ਨਾਲ ਸਲੀਵਸ ਦੇ। ਬਾਟਮ ਤੇ ਵੀ ਹਲਕਾ ਵਰਕ ਹੈ। ਇਹਦੇ ਨਾਲ ਵੀ ਦੁਪੱਟਾ ਪਿਓਰ ਕੋਟਾ ਡਾਈ ਹੋਇਆ ਹੋਇਆ ਜੀ, ਲੇਸਿੰਗ ਕੀਤੀ ਹੋਈ ਹੈ, ਦੁਪੱਟਾ ਸੋਹਣਾ ਡਾਈ ਹੋਇਆ ਹੋਇਆ ਇਹਦਾ। ਲਾਸਟ ਇੱਕ ਹੋਰ ਸਟਿਚਿੰਗ ਸੂਟ ਹੈ ਜੀ। ਇਹ 550 ਦੀ ਰੇਂਜ ਵਾਲੇ ਕਾਟਨ ਦੇ ਸੂਟ ਸੀ। ਤੁਸੀਂ ਕਿਸੇ ਨੂੰ ਡਿਮਾਂਡ ਹੈ ਤਾਂ ਤੁਸੀਂ WhatsApp message ਕਰ ਸਕਦੇ ਹੋ ਜੀ। ਕਾਫੀ ਫਾਈਨ ਫੈਬਰਿਕ ਹੈ, ਟਰਾਂਸਪੇਰੈਂਟ ਨਹੀਂ ਹੈ ਜੀ ਬਿਲਕੁਲ ਵੀ, ਕੋਈ ਲਾਈਨਿੰਗ ਦੀ ਇਹਦੇ 'ਚ ਜ਼ਰੂਰਤ ਨਹੀਂ ਹੈ। ਇਹਨੂੰ ਵੀ ਲੇਸਿੰਗ ਨਾਲ ਫਿਨਿਸ਼ਿੰਗ ਹੈ, ਨੈਕ ਸੇਮ ਕਲਰ ਨਾਲ ਡਿਜ਼ਾਈਨਿੰਗ ਹੈ ਜੀ। ਬਾਟਮ ਸਾਡੀ ਸੰਗੀਤਾ ਦੀ ਫੇਵਰੇਟ ਚੀਜ਼ ਹੈ, ਐਵਰੀ ਟਾਈਮ ਫੇਵਰੇਟ, ਨੀਚੇ ਮਗਜ਼ੀ ਲਾਉਣਾ ਇਹਨੂੰ ਹਮੇਸ਼ਾ ਸੋਹਣੀ ਲੱਗਦੀ ਹੈ। ਚਲੋ, ਅੱਜ ਇੰਨੇ ਸੂਟਾਂ ਨਾਲ ਫਿਰ ਕੱਲ੍ਹ ਨਵੀਂ ਵੀਡੀਓ ਨਾਲ ਫਿਰ ਮਿਲਦੇ ਹਾਂ। Thank you, thank you so much ਜੀ।